ਮੈਂ ਕਹੂੰਗਾ ਕਿ ਉੱਥੇ ਨਾ ਸੰਸਦ ਦੇ ਵਿੱਚ Channi ਸਾਹਿਬ ਨੇ ਗੱਲ ਕੀਤੀ, ਉਹਨਾਂ ਨੇ ਪਾਣੀ ਦਾ ਮੁੱਦਾ ਚੁੱਕਿਆ ਪੰਜਾਬ ਦਾ, ਤਾਂ ਉਹਦੇ ਤੇ ਜਿਹੜੇ ਹੈਗੇ ਆ ਨਾ ਕੇਂਦਰੀ ਰਾਜ ਜਲ ਸ਼ਕਤੀ ਮੰਤਰੀ ਰਾਜ ਭੂਸ਼ਣ, ਉਹਨਾਂ ਨੇ ਜਵਾਬ ਦਿੱਤਾ।
ਜੀ। ਹੂੰ ਜੀ। ਜੀ।
ਜਵਾਬ ਸੁਣ ਲਿਓ। ਵੈਸੇ ਤੇ ਇਹ ਤਵੱਕੋ ਨਾ ਰੱਖਿਓ ਕਿ ਇਸ ਤਰ੍ਹਾਂ ਦੇ ਵਿਸ਼ੇ ਤੇ ਬਹੁਤ ਜ਼ਿਆਦਾ ਤੁਹਾਨੂੰ ਆਡੀਅੰਸ ਪੈ ਜਾਵੇਗੀ ਜਾਂ ਬਹੁਤ ਤੁਸੀਂ ਦੱਬ ਕੇ ਸ਼ੇਅਰ ਕੀਤੇ ਜਾਓਗੇ, ਨਹੀਂ।
ਜੀ।
ਪੰਜਾਬ ਦੇ ਪਾਣੀ ਦੀ ਹਾਲਤ ਇਸ ਤਰ੍ਹਾਂ ਦੀ ਆ, ਉਹਨਾਂ ਨੇ ਦੋ ਯੂਨੀਵਰਸਿਟੀਆਂ ਦੇ ਤਾਜ਼ਾ ਸਰਵੇਖਣ ਦਾ ਹਵਾਲਾ ਦੇ ਕੇ ਕਿਹਾ ਕਿ ਪੰਜਾਬ ਦਾ ਪਾਣੀ ਇੰਨਾ ਗੰਦਾ ਹੋ ਚੁੱਕਾ ਧਰਤੀ ਹੇਠਲਾ ਕਿ ਇਹਦੇ 'ਚ nitrate, arsenic, chromium, manganese, nickel, lead, cadmium ਤੇ ਯੂਰੇਨੀਅਮ, ਇਹ ਸਭ ਕੁਝ ਹੀ ਪਾਇਆ ਜਾ ਰਿਹਾ।
ਹੂੰ ਜੀ। ਬਹੁਤ ਹੀ ਚਿੰਤਾਜਨਕ ਗੱਲ।
ਮਤਲਬ ਕਿ ਮੈਂ ਕਹਿੰਦਾ ਚਿੰਤਾਜਨਕ।
ਹੂੰ
ਜੇ ਕਿਸੇ ਵਿਕਸਿਤ ਦੇਸ਼ ਦੀ ਜਾਂ ਕਹਿ ਲਓ ਪੱਛਮੀ ਦੇਸ਼ ਦੀ ਇਹੋ ਜਿਹੀ ਰਿਪੋਰਟ ਆ ਜਾਵੇ ਨਾ, ਹੁਣ ਤੱਕ ਸਰਕਾਰ ਡਿੱਗ ਪੈਂਦੀ।
ਜੀ।
ਹੁਣ ਤੱਕ ਲੋਕ ਜਿਹੜੇ ਆ ਨਾ ਜਾਂ ਮੀਡੀਆ ਜਿਹੜਾ, ਉਹ ਆਪਣੇ ਸਿਆਸਤਦਾਨਾਂ ਦੇ ਗਲਾਂ 'ਚ ਸਾਫੇ ਪਾ ਲੈਂਦਾ।
ਹੂੰ ਜੀ।
ਅੱਛਾ, ਪੁੱਛ ਕੌਣ ਰਿਹਾ ਉੱਥੇ? Channi. ਤੇ Channi ਤੇ ਖੁਦ ਚੀਫ ਮਿਨਿਸਟਰ ਰਹਿ ਚੁੱਕੇ ਆ ਪੰਜਾਬ।
ਹੂੰ
ਤੇ Channi ਸਾਹਿਬ ਨੂੰ ਪੁੱਛੇ ਕਿ ਤੁਸੀਂ 5 ਸਾਲ ਰਾਜ ਕਰਕੇ ਗਏ ਜੇ, ਤੁਸੀਂ ਇਹਦਾ ਕੀ ਕੀਤਾ ਬਾਈ?
ਜੀ ਜੀ ਬਿਲਕੁਲ, ਸਵਾਲ ਤਾਂ ਬਣਦਾ ਜੀ।
ਕਿਉਂਕਿ ਇਹ ਰਿਪੋਰਟਾਂ ਤੇ 2016 ਤੋਂ ਆ ਰਹੀਆਂ ਨੇ। ਅੱਛਾ, ਮਾਨਸਾ, ਫਰੀਦਕੋਟ, ਸੰਗਰੂਰ ਕਹਿੰਦੇ ਆਰਸੈਨਿਕ ਜ਼ਿਆਦਾ ਹੈ ਇੱਥੋਂ ਦੇ ਪਾਣੀ 'ਚ।
ਜੀ।
ਫਤਿਹਗੜ੍ਹ ਸਾਹਿਬ, ਲੁਧਿਆਣਾ, ਪਟਿਆਲਾ, ਸੰਗਰੂਰ, ਜੋ ਆਪਾਂ ਗੱਲ ਕੀਤੀ ਆ ਕਿ ਇਹਦੇ ਵਿੱਚ ਇੱਕ ਸ਼ਾਇਦ ਕੈਡਮੀਅਮ ਉਹ ਜ਼ਿਆਦਾ, ਬਠਿੰਡਾ, ਮਾਨਸਾ, ਸੰਗਰੂਰ ਕ੍ਰੋਮੀਅਮ ਜ਼ਿਆਦਾ, ਬਠਿੰਡਾ, ਮੋਗਾ, ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਲੁਧਿਆਣਾ ਇਤਿਆਦਿਕ ਇੱਥੇ ਯੂਰੇਨੀਅਮ ਬਹੁਤ ਹੈ।
ਜੀ।
ਤਾਂ ਇਹ ਖਤਰਨਾਕ ਰਸਾਇਣ ਆ ਜਿਹੜੀਆਂ ਸਾਡੀਆਂ, ਮੈਂ ਕਹਿੰਦਾ ਕਿ ਜੜ੍ਹਾਂ ਹੀ ਵੱਢ ਰਹੇ ਆ, ਕੁਲਾਂ ਨਾਸ ਕਰ ਰਹੇ ਆ, ਕੁਲਾਂ ਨਾਸ ਹੋ ਰਹੀਆਂ।
ਜੀ ਜੀ ਬਿਲਕੁਲ ਜੀ। ਪਾਣੀ ਸਭ ਕੁਝ ਪਾਣੀ ਤੋਂ ਸ਼ੁਰੂ ਹੁੰਦਾ ਹੈ। ਪਾਣੀ ਨਹੀਂ ਤਾਂ ਫਿਰ ਕੁਝ ਨਹੀਂ, ਪਾਣੀ ਨਹੀਂ ਤਾਂ ਕਹਾਣੀ ਨਹੀਂ।
ਇੱਥੋਂ ਤੱਕ ਕਿ ਪਿਛਲੀ ਵਾਰੀ ਸਾਡੀ ਇੱਕ ਅਥਾਰਟੀ ਨੇ ਆਪਣੀਆਂ ਜਿਹੜਾ ਨਹਿਰਾਂ 'ਚ ਪਾਣੀ ਆਉਂਦਾ, ਇਹਦੇ ਬਾਰੇ ਐਡਵਾਈਜ਼ਰੀ ਜਾਰੀ ਕੀਤੀ ਸੀ ਕਿ ਡੰਗਰ ਵੀ ਨਾ ਨਵਾਓ।
ਜੀ ਜੀ ਹਾਂ ਬਿਲਕੁਲ। ਹੂੰ ਤੇ ਆਪਾਂ ਪੀ ਜਾਂਦੇ ਹਾਂ।
ਤੇ ਕਮਾਲ ਦੀ ਗੱਲ ਆ, ਆਪਣੇ ਇਲਾਕੇ ਦੇ ਵਿੱਚ ਜਿੱਥੇ ਨਲਕੇ ਦਾ ਮਿੱਠਾ ਪਾਣੀ ਨਿਕਲ ਆਵੇ ਤੇ ਉੱਥੇ ਸਵੇਰੇ ਕਤਾਰ ਲੱਗਦੀ ਹੈ।
ਹੂੰ
ਮੇਰੇ ਘਰ ਦੇ ਬਿਲਕੁਲ ਨੇੜੇ ਇੱਕ ਨਲਕਾ ਹੈ ਕੱਸੀ ਤੇ, ਮੈਂ ਕਦੇ ਵੀਡੀਓ ਬਣਾ ਕੇ ਪਾਉਂਗਾ ਕਿ ਤੁਸੀਂ ਦੇਖੋ ਕਿ ਸਵੇਰੇ ਤੜਕੇ ਦਿਨ ਨਹੀਂ ਚੜ੍ਹਿਆ ਹੁੰਦਾ, ਉੱਥੇ ਲਾਈਨ ਲੱਗੀ ਹੁੰਦੀ ਆ।
ਜੀ। ਹੂੰ ਜੀ।
ਉਹ ਮਿੱਠਾ ਕਰਕੇ ਵੀ ਮਿੱਠਾ ਪਾਣੀ ਪੀਤੀ ਜਾਂਦੇ, ਪੀਤੀ ਜਾਂਦੇ, ਪਰ ਧਰਤੀ ਦਾ ਹੇਠਲਾ ਪਾਣੀ ਕਿਹੋ ਜਿਹਾ, ਮਰਨਗੇ ਹੌਲੀ ਹੌਲੀ ਲੋਕ ਮਰਨਗੇ ਕੈਂਸਰ ਦੇ ਨਾਲ, ਕੈਂਸਰ ਹੀ ਹੋਣਾ, ਇਹੋ ਜਿਹੀਆਂ ਬਿਮਾਰੀਆਂ ਲੱਗਣਗੀਆਂ ਜਿਨ੍ਹਾਂ ਦਾ ਕੋਈ ਅੰਤ ਹੀ ਨਹੀਂ ਹੈਗਾ।
ਹੂੰ ਹੂੰ ਜੀ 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 ਬਿਲਕੁਲ ਜੀ ਬਿਲਕੁਲ।
ਸੋ ਆਹ ਸੂਰਤ ਹਾਲ ਹੈ ਭਰਾਵੋ, ਮਤਲਬ ਕਿ ਪਾਣੀ ਆਪਾਂ ਕਹਿ ਸਕਦੇ ਹਾਂ ਕਿ ਦਰਿਆਵਾਂ ਵਾਲਾ ਵੀ ਪਲੀਤ ਆ ਤੇ ਧਰਤੀ ਹੇਠਲਾ ਵੀ ਪਲੀਤ ਆ। ਜੀ, ਕਰੋ ਗੱਲ, ਮੈਂ ਜ਼ਰੂਰੀ ਸਮਝੀ ਕਿ ਇਹ ਵੀ ਗੱਲ ਕਰ ਲਈਏ ਜੀ।
ਜੀ, ਬਿਲਕੁਲ ਬਿਲਕੁਲ। ਜੀ। ਨਹੀਂ ਨਹੀਂ, ਬਿਲਕੁਲ, ਬਹੁਤ ਚੰਗੀ ਜਾਣਕਾਰੀ ਤੁਸੀਂ ਦਿੱਤੀ ਹੈ, ਜ਼ਰੂਰੀ ਵੀ ਸੀ। ਮੈਂ ਹੁਣ ਦੋ ਚਾਰ ਕਮੈਂਟ ਪੜ੍ਹ ਲਾਂ ਜੀ, ਫਿਰ ਆਪਾਂ ਉਸੇ ਖਬਰ ਵੱਲ ਦੁਬਾਰਾ ਆਉਣੇ ਆ।
ਲੈ ਲਓ ਜੀ, ਲੈ ਲਓ।
ਬਿੱਕਰ ਸਿੰਘ ਕਹਿ ਰਹੇ ਨੇ ਕਿ 35 ਮੈਡਲਾਂ ਦੇ ਵਿੱਚੋਂ ਜ਼ਿਆਦਾਤਰ ਹਾਕੀ ਚੋਂ ਹੀ ਹੋਣੇ ਆ।
35-36 ਮੈਡਲ 'ਚ ਜਿਹੜੇ ਸੀਗੇ ਨਾ, ਸ਼ੁਰੂ 'ਚ ਸੀਗੇ ਹਾਕੀ ਦੇ ਜਿਹੜੇ ਸੀਗੇ, ਉਹ 3-4 ਤਾਂ ਗੋਲਡ ਹੀ ਸੀ ਸ਼ੁਰੂ 'ਚ, ਤਾਂ ਇੱਕ ਬਾਅਦ ਦੇ ਵਿੱਚ ਵੀ ਆਇਆ ਆਪਣਾ, ਯਾਨੀ ਲਾ ਲਓ ਕਿ ਅੱਧਾ ਕੁ ਦਰਜਨ ਦੇ ਕਰੀਬ ਮੋਟਾ ਮੋਟਾ ਜੇ ਲਾਈਏ ਤਾਂ ਹਾਕੀ ਦਾ ਹੈ।
ਜੀ। ਜੀ ਜੀ। ਜੀ ਜੀ। ਹੂੰ ਹੂੰ ਜੀ। ਸੁਖਪ੍ਰੀਤ ਜੀ ਕਹਿ ਰਹੇ ਨੇ ਕਿ ਇਕੱਲੇ ਗੁਜਰਾਤ ਨੂੰ ਹੀ 20% ਖੇਲੋ ਇੰਡੀਆ ਦੇ ਪੈਸੇ ਗਏ ਨੇ ਤੇ ਪਲੇਅਰ ਇੱਕ ਵੀ ਨਹੀਂ ਉਹਨਾਂ ਦਾ।
ਚਲੋ ਇਹ ਤੇ ਹੁਣ ਬਈ ਉਹ ਜਿਹੜੀ ਐਲੋਕੇਸ਼ਨ ਹੈ ਉਹਦੇ 'ਚ ਮੈਂ ਵੀ ਕਹਿੰਦਾ ਕਿ ਪਾਰਦਰਸ਼ਤਾ ਹੋਣੀ ਚਾਹੀਦੀ ਆ, ਪਰ ਜਿੰਨਾ ਵੀ ਆ ਸਾਡਾ ਪੰਜਾਬ ਹਰਿਆਣਾ ਜਿਹੜਾ ਉਹ ਖੇਡਾਂ 'ਚ ਪਹਿਲਾਂ ਹੀ ਅੱਗੇ ਸੀਗਾ, ਸੋ ਅੱਜ ਦਾ ਨਹੀਂ ਹੈ।
ਜੀ।
70 ਦੇ ਦਹਾਕੇ 'ਚ ਦੇਖੋ ਤਾਂ ਉਸ ਵੇਲੇ ਜਿਹੜਾ ਦਲ ਜਾਂਦਾ ਸੀ ਓਲੰਪਿਕ ਦੇ ਵਿੱਚ, ਮਾਸਕੋ 'ਚ ਇੱਕ ਓਲੰਪਿਕਸ ਹੋਈਆਂ ਸੀਗੀਆਂ ਤੇ ਉਹਦੇ 'ਚ ਮੈਨੂੰ ਲੱਗਦਾ ਕਿ ਜ਼ਿਆਦਾਤਰ ਹੈ ਹੀ ਆਪਣੇ ਪੰਜਾਬੀ ਸੀਗੇ, ਹੁਣ ਤਾਂ ਫਿਰ ਵੀ ਘਟ ਗਏ ਆ।
ਜੀ। ਹੂੰ ਹੂੰ।
ਤਾਂ ਉਸ ਵੇਲੇ ਤਾਂ ਘੱਟੋ ਘੱਟ ਕਹਿ ਲਓ ਕਿ ਪਾਰਦਰਸ਼ਤਾ ਹੋਏਗੀ ਨਾ, ਪਰ ਉਸ ਵੇਲੇ ਦਾ ਸਾਡਾ ਜਿਹੜਾ ਹਿੱਸਾ ਸੀਗਾ ਜ਼ਿਆਦਾ ਓਲੰਪਿਕ ਦੇ ਵਿੱਚ ਸੀਗਾ।
ਜੀ।
ਅੱਜ ਅਸੀਂ ਘਟ ਗਏ ਆ, ਸਾਨੂੰ ਆਪਣੀਆਂ ਕਮਜ਼ੋਰੀਆਂ ਤੇ ਵੀ ਝਾਤ ਮਾਰਨੀ ਪਵੇਗੀ ਕਿ ਸਾਡੀ ਸਰਕਾਰ ਕੀ ਕਰਦੀ ਹੈ।
ਬਿਲਕੁਲ। ਜੀ ਜੀ ਜੀ, ਉਹ ਤੁਸੀਂ ਦੱਸ ਹੀ ਚੁੱਕੇ ਹੋ
ਚਲੋ ਜਿਹੜੀ ਐਲੋਕੇਸ਼ਨ ਆ ਉਹ ਪਤਾ ਨਹੀਂ, ਹੋ ਸਕਦਾ ਉਹਦੇ 'ਚ ਨਿਰਪੱਖਤਾ ਨਾ ਹੋਵੇ, ਹੋ ਸਕਦਾ ਉਹਦੇ ਪੈਮਾਨੇ ਜਿਹੜੇ ਠੀਕ ਨਾ ਹੋਣ, ਪਰ ਸਾਡਾ ਵੀ ਢਾਂਚਾ ਕਿਤੇ ਨਾ ਕਿਤੇ ਠੀਕ ਕਰਨ ਵਾਲਾ ਹੈ।
ਜੀ। ਹੂੰ ਹੂੰ। ਜੀ। ਪੰਜਾਬ ਤੇ ਪੰਜਾਬੀਅਤ ਕਹਿ ਰਹੇ ਨੇ ਪਹਿਲੀ ਵਾਰੀ ਲਾਈਵ ਦੇਖ ਰਹੇ ਨੇ ਅੱਜ, ਸ਼ੁਕਰੀਆ ਜੀ। ਜਸਪਾਲ ਬੁੱਟਰ ਜੀ ਕਹਿ ਰਹੇ ਨੇ ਕਿ ਅੱਜ ਕਾਰਗਿਲ ਵਿਜੇ ਦਿਵਸ ਹੈ ਜੀ, ਤੇ ਉਹ ਕਹਿੰਦੇ ਮੈਨੂੰ ਮਾਣ ਹੈ ਕਿ ਮੈਂ ਵੀ ਇਸ ਆਪਰੇਸ਼ਨ ਦਾ ਹਿੱਸਾ ਰਿਹਾ।
ਕਿਆ ਬਾਤ ਹੈ ਜੀ।
ਸਲਾਮ ਹੈ ਜੀ ਤੁਹਾਨੂੰ।